ਕਾਫੀ ਦੇਰ ਹੋ ਗਈ ਸਾਨੂੰ।
ਕਾਫੀ ਟਾਈਮ ਹੋ ਗਿਆ। ਕਿਸ ਤਰੀਕੇ ਦਾ ਆਨੰਦ ਆਉਂਦਾ ਇੱਥੇ ਆ ਕੇ?
ਸ਼ਰਧਾ ਸਾਡੀ ਆ, ਸ਼ਰਧਾ ਦੇ ਮੁਤਾਬਕ ਹੀ ਹੁੰਦਾ ਬੰਦਾ ਕੋਈ ਵੀ। ਸੰਗਤ ਇੰਨੀ ਜਿਹੜੀ ਆ ਸ਼ਰਧਾ ਨਾਲ ਹੀ ਆਉਂਦੀ।
ਅੱਛਾ, ਬਿਲਕੁਲ। ਤੁਸੀਂ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਇਹ ਅਸੀਂ ਤੇ ਬਹੁਤ ਦੇਰ ਦੇ ਜਦ ਦਾ ਗੁਰ- ਇੱਕ ਛੋਟਾ ਜਿਹਾ ਕਮਰਾ ਹੁੰਦਾ ਸੀਗਾ, ਉਦੋਂ ਦੇ ਆਉਂਦੇ ਆ।
ਅੱਛਾ, ਉਹ ਦੱਸੋਗੇ, ਬਿਆਨ ਕਰੋਗੇ ਕਿ ਕਿਸ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਬਣਿਆ, ਕਿਸ ਤਰੀਕੇ ਨਾਲ ਜਦੋਂ ਪਹਿਲਾਂ ਦੇਖਦੇ ਸੀ ਤੇ ਅੱਜ ਦੇਖਦੇ ਹੋ, ਕਿਸ ਤਰੀਕੇ ਨਾਲ ਬਾਬਾ ਜੀ ਦੀਪ ਸਿੰਘ ਜੀ ਨੇ ਲਾ- ਜ਼ਿੰਦਗੀਆਂ ਦੇ ਵਿੱਚ ਜਿਹੜੇ ਨੇ ਚਮਤਕਾਰ ਕੀਤੇ ਨੇ?
ਇੱਥੇ ਨਾ ਇੱਕ ਛੋਟਾ ਪਾਰਕ ਸੀ ਛੋਟੀ, ਇਹ ਜਿੰਨਾ ਕਿ ਗੁਰਦੁਆਰਾ ਬਣਿਆ ਨਾ, ਇਹਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਸੀ ਜਿੱਥੇ ਮਹਾਰਾਜ ਦੀ ਹੁਣ ਪ੍ਰਕਾਸ਼ ਹੈ।
ਹੂੰ
ਉਦੋਂ ਦਸ ਕੁ ਬੀ ਪੰਦਰਾਂ ਬੀਬੀਆਂ ਬੈਠੀਆਂ ਹੁੰਦੀਆਂ ਸੀ, ਦਸ ਵੀਹ ਬੰਦੇ ਹੁੰਦੇ ਸੀਗੇ।
ਹੂੰ
ਅਸੀਂ ਵੀ ਆਉਂਦੇ ਸੀ, ਦਰਸ਼ਨ ਕਰਕੇ ਚਲੇ ਜਾਂਦੇ ਸੀ। ਗੁਰਦੁਆਰਾ ਫਿਰ ਹੌਲੀ ਹੌਲੀ ਸੰਗਤ ਜੁੜਨ ਲੱਗੀ, ਮਹਾਰਾਜ ਦੀ ਕਿਰਪਾ ਹੋ ਗਈ।
ਪਹਿਲਾਂ ਕਿੰਨੇ ਕੁ ਸੰਗਤ ਆਉਂਦੀ ਸੀ ਤੇ ਹੁਣ ਦੇਖਦੇ ਹੋ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ ਇੱਥੇ।
ਪਹਿਲਾਂ ਤਾਂ ਮੈਂ ਤਾਂ ਹਾਂ, ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਤੇ ਦੇਖਿਆ ਹੋਇਆ ਨਾ ਵੀ ਛੋਟਾ ਜਿਹਾ ਪਾਰਕ ਦੇ ਵਿੱਚ ਇੱਕ ਕਮਰਾ ਜਿਹਾ ਸੀ। ਬਹੁਤ ਅਮ, ਜਿੱਦਾਂ ਵੀ ਲੋਕਾਂ ਦੀ ਸ਼ਰਧਾ ਵਧੀ ਜਾਂਦੀ ਹੈ ਨਾ ਜੀ, ਕੋਈ ਨਾ ਕੋਈ ਚਮਤਕਾਰ ਹੁੰਦਾ, ਕਿਸੇ ਦੇ ਕੋਈ ਕੰਮ ਹੁੰਦਾ, ਕਿਸੇ ਦਾ ਕੋਈ ਸ- ਅ, ਮਨੋਕਾਮਨਾ ਪੂਰੀ ਹੁੰਦੀ ਹੈ, ਫੇਰ ਹੀ ਅਗਲਾ ਹੁੰਦਾ ਨਾ, ਫਿਰ ਹੋਰ ਨੂੰ ਵੀ ਦੱਸਦਾ ਅਗਲਾ।
ਬਿਲਕੁਲ।
ਗੁਰੂ ਘਰ ਦੀ ਕਿਰਪਾ ਮਹਾਰਾਜ। ਕਾਫੀ ਦੇਰ ਹੋ ਗਈ ਸਾਨੂੰ।
ਕਾਫੀ ਟਾਈਮ ਹੋ ਗਿਆ। ਕਿਸ ਤਰੀਕੇ ਦਾ ਆਨੰਦ ਆਉਂਦਾ ਇੱਥੇ ਆ ਕੇ?
ਸ਼ਰਧਾ ਸਾਡੀ ਆ, ਸ਼ਰਧਾ ਦੇ ਮੁਤਾਬਕ ਹੀ ਹੁੰਦਾ ਬੰਦਾ ਕੋਈ ਵੀ। ਸੰਗਤ ਇੰਨੀ ਜਿਹੜੀ ਆ ਸ਼ਰਧਾ ਨਾਲ ਹੀ ਆਉਂਦੀ।
ਅੱਛਾ, ਬਿਲਕੁਲ। ਤੁਸੀਂ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਇਹ ਅਸੀਂ ਤੇ ਬਹੁਤ ਦੇਰ ਦੇ ਜਦ ਦਾ ਗੁਰ- ਇੱਕ ਛੋਟਾ ਜਿਹਾ ਕਮਰਾ ਹੁੰਦਾ ਸੀਗਾ, ਉਦੋਂ ਦੇ ਆਉਂਦੇ ਆ।
ਅੱਛਾ, ਉਹ ਦੱਸੋਗੇ, ਬਿਆਨ ਕਰੋਗੇ ਕਿ ਕਿਸ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਬਣਿਆ, ਕਿਸ ਤਰੀਕੇ ਨਾਲ ਜਦੋਂ ਪਹਿਲਾਂ ਦੇਖਦੇ ਸੀ ਤੇ ਅੱਜ ਦੇਖਦੇ ਹੋ, ਕਿਸ ਤਰੀਕੇ ਨਾਲ ਬਾਬਾ ਜੀ ਦੀਪ ਸਿੰਘ ਜੀ ਨੇ ਲਾ- ਜ਼ਿੰਦਗੀਆਂ ਦੇ ਵਿੱਚ ਜਿਹੜੇ ਨੇ ਚਮਤਕਾਰ ਕੀਤੇ ਨੇ?
ਇੱਥੇ ਨਾ ਇੱਕ ਛੋਟਾ ਪਾਰਕ ਸੀ ਛੋਟੀ, ਇਹ ਜਿੰਨਾ ਕਿ ਗੁਰਦੁਆਰਾ ਬਣਿਆ ਨਾ, ਇਹਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਸੀ ਜਿੱਥੇ ਮਹਾਰਾਜ ਦੀ ਹੁਣ ਪ੍ਰਕਾਸ਼ ਹੈ।
ਹੂੰ
ਉਦੋਂ ਦਸ ਕੁ ਬੀ ਪੰਦਰਾਂ ਬੀਬੀਆਂ ਬੈਠੀਆਂ ਹੁੰਦੀਆਂ ਸੀ, ਦਸ ਵੀਹ ਬੰਦੇ ਹੁੰਦੇ ਸੀਗੇ।
ਹੂੰ
ਅਸੀਂ ਵੀ ਆਉਂਦੇ ਸੀ, ਦਰਸ਼ਨ ਕਰਕੇ ਚਲੇ ਜਾਂਦੇ ਸੀ। ਗੁਰਦੁਆਰਾ ਫਿਰ ਹੌਲੀ ਹੌਲੀ ਸੰਗਤ ਜੁੜਨ ਲੱਗੀ, ਮਹਾਰਾਜ ਦੀ ਕਿਰਪਾ ਹੋ ਗਈ।
ਪਹਿਲਾਂ ਕਿੰਨੇ ਕੁ ਸੰਗਤ ਆਉਂਦੀ ਸੀ ਤੇ ਹੁਣ ਦੇਖਦੇ ਹੋ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ ਇੱਥੇ।
ਪਹਿਲਾਂ ਤਾਂ ਮੈਂ ਤਾਂ ਹਾਂ, ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਤੇ ਦੇਖਿਆ ਹੋਇਆ ਨਾ ਵੀ ਛੋਟਾ ਜਿਹਾ ਪਾਰਕ ਦੇ ਵਿੱਚ ਇੱਕ ਕਮਰਾ ਜਿਹਾ ਸੀ। ਬਹੁਤ ਅਮ, ਜਿੱਦਾਂ ਵੀ ਲੋਕਾਂ ਦੀ ਸ਼ਰਧਾ ਵਧੀ ਜਾਂਦੀ ਹੈ ਨਾ ਜੀ, ਕੋਈ ਨਾ ਕੋਈ ਚਮਤਕਾਰ ਹੁੰਦਾ, ਕਿਸੇ ਦੇ ਕੋਈ ਕੰਮ ਹੁੰਦਾ, ਕਿਸੇ ਦਾ ਕੋਈ ਸ- ਅ, ਮਨੋਕਾਮਨਾ ਪੂਰੀ ਹੁੰਦੀ ਹੈ, ਫੇਰ ਹੀ ਅਗਲਾ ਹੁੰਦਾ ਨਾ, ਫਿਰ ਹੋਰ ਨੂੰ ਵੀ ਦੱਸਦਾ ਅਗਲਾ।
ਬਿਲਕੁਲ।
ਗੁਰੂ ਘਰ ਦੀ ਕਿਰਪਾ ਮਹਾਰਾਜ। ਕਾਫੀ ਦੇਰ ਹੋ ਗਈ ਸਾਨੂੰ।
ਕਾਫੀ ਟਾਈਮ ਹੋ ਗਿਆ। ਕਿਸ ਤਰੀਕੇ ਦਾ ਆਨੰਦ ਆਉਂਦਾ ਇੱਥੇ ਆ ਕੇ?
ਸ਼ਰਧਾ ਸਾਡੀ ਆ, ਸ਼ਰਧਾ ਦੇ ਮੁਤਾਬਕ ਹੀ ਹੁੰਦਾ ਬੰਦਾ ਕੋਈ ਵੀ। ਸੰਗਤ ਇੰਨੀ ਜਿਹੜੀ ਆ ਸ਼ਰਧਾ ਨਾਲ ਹੀ ਆਉਂਦੀ।
ਅੱਛਾ, ਬਿਲਕੁਲ। ਤੁਸੀਂ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਇਹ ਅਸੀਂ ਤੇ ਬਹੁਤ ਦੇਰ ਦੇ ਜਦ ਦਾ ਗੁਰ- ਇੱਕ ਛੋਟਾ ਜਿਹਾ ਕਮਰਾ ਹੁੰਦਾ ਸੀਗਾ, ਉਦੋਂ ਦੇ ਆਉਂਦੇ ਆ।
ਅੱਛਾ, ਉਹ ਦੱਸੋਗੇ, ਬਿਆਨ ਕਰੋਗੇ ਕਿ ਕਿਸ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਬਣਿਆ, ਕਿਸ ਤਰੀਕੇ ਨਾਲ ਜਦੋਂ ਪਹਿਲਾਂ ਦੇਖਦੇ ਸੀ ਤੇ ਅੱਜ ਦੇਖਦੇ ਹੋ, ਕਿਸ ਤਰੀਕੇ ਨਾਲ ਬਾਬਾ ਜੀ ਦੀਪ ਸਿੰਘ ਜੀ ਨੇ ਲਾ- ਜ਼ਿੰਦਗੀਆਂ ਦੇ ਵਿੱਚ ਜਿਹੜੇ ਨੇ ਚਮਤਕਾਰ ਕੀਤੇ ਨੇ?
ਇੱਥੇ ਨਾ ਇੱਕ ਛੋਟਾ ਪਾਰਕ ਸੀ ਛੋਟੀ, ਇਹ ਜਿੰਨਾ ਕਿ ਗੁਰਦੁਆਰਾ ਬਣਿਆ ਨਾ, ਇਹਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਸੀ ਜਿੱਥੇ ਮਹਾਰਾਜ ਦੀ ਹੁਣ ਪ੍ਰਕਾਸ਼ ਹੈ।
ਹੂੰ
ਉਦੋਂ ਦਸ ਕੁ ਬੀ ਪੰਦਰਾਂ ਬੀਬੀਆਂ ਬੈਠੀਆਂ ਹੁੰਦੀਆਂ ਸੀ, ਦਸ ਵੀਹ ਬੰਦੇ ਹੁੰਦੇ ਸੀਗੇ।
ਹੂੰ।
ਅਸੀਂ ਵੀ ਆਉਂਦੇ ਸੀ, ਦਰਸ਼ਨ ਕਰਕੇ ਚਲੇ ਜਾਂਦੇ ਸੀ। ਗੁਰਦੁਆਰਾ ਫਿਰ ਹੌਲੀ ਹੌਲੀ ਸੰਗਤ ਜੁੜਨ ਲੱਗੀ, ਮਹਾਰਾਜ ਦੀ ਕਿਰਪਾ ਹੋ ਗਈ।
ਪਹਿਲਾਂ ਕਿੰਨੇ ਕੁ ਸੰਗਤ ਆਉਂਦੀ ਸੀ ਤੇ ਹੁਣ ਦੇਖਦੇ ਹੋ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ ਇੱਥੇ।
ਪਹਿਲਾਂ ਤਾਂ ਮੈਂ ਤਾਂ ਹਾਂ, ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਤੇ ਦੇਖਿਆ ਹੋਇਆ ਨਾ ਵੀ ਛੋਟਾ ਜਿਹਾ ਪਾਰਕ ਦੇ ਵਿੱਚ ਇੱਕ ਕਮਰਾ ਜਿਹਾ ਸੀ। ਬਹੁਤ ਜਿੱਦਾਂ ਵੀ ਲੋਕਾਂ ਦੀ ਸ਼ਰਧਾ ਵਧੀ ਜਾਂਦੀ ਹੈ ਨਾ ਜੀ, ਕੋਈ ਨਾ ਕੋਈ ਚਮਤਕਾਰ ਹੁੰਦਾ, ਕਿਸੇ ਦੇ ਕੋਈ ਕੰਮ ਹੁੰਦਾ, ਕਿਸੇ ਦਾ ਕੋਈ ਮਨੋਕਾਮਨਾ ਪੂਰੀ ਹੁੰਦੀ ਹੈ, ਫੇਰ ਹੀ ਅਗਲਾ ਹੁੰਦਾ ਨਾ, ਫਿਰ ਹੋਰ ਨੂੰ ਵੀ ਦੱਸਦਾ ਅਗਲਾ। ਗੁਰੂ ਘਰ ਦੀ ਕਿਰਪਾ ਮਹਾਰਾਜ।